ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮਲੋਟ ਦੇ ਨੇੜੇ ਪਿੰਡ ਘੁਮਿਆਰਾ ਵਿੱਚ ਇੱਕ Petrol Pump ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੋਣ ਦੇ ਦੋਸ਼ ਲਗਾਏ ਗਏ। ਦੱਸ ਦਈਏ ਕਿ ਮਾਮਲਾ ਮਲੋਟ ਦੇ ਨੇੜੇ ਪਿੰਡ ਘੁਮਿਆਰਾ ਦਾ ਹੈ, ਜਿੱਥੇ ਇੱਕ Petrol Pump ਉੱਤੇ ਵਿਅਕਤੀ ਵੱਲੋਂ ਡੀਜ਼ਲ ਪਵਾਇਆ ਗਿਆ। ਵਿਅਕਤੀ ਨੇ ਦੱਸਿਆ ਕਿ ਆਪਣੇ ਵਹੀਕਲ ਵਿੱਚ ਡੀਜ਼ਲ ਪਵਾਇਆ ਤੇ ਬਾਅਦ ਵਿੱਚ ਉਸ ਦਾ ਡੀਜ਼ਲ ਵਹੀਕਲ ਸਟਾਰਟ ਨਹੀਂ ਹੋਇਆ। ਪੀੜਤ ਨੇ ਮਿਸਤਰੀ ਨੂੰ ਉੱਥੇ ਬੁਲਾਇਆ ਤੇ ਮਿਸਤਰੀ ਨੇ ਆ ਕੇ ਜਦੋਂ ਚੈੱਕ ਕੀਤਾ ਤਾਂ ਉਹਨੇ ਦੱਸਿਆ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਇਸ ਤੋਂ ਬਾਅਦ ਪਿੰਡ ਵਾਸੀ ਵੀ ਆ ਗਏ ਅਤੇ ਇਨਸਾਫ ਦੇ ਲਈ ਹੰਗਾਮਾ ਕੀਤਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ Petrol Pump ਤੇ ਪਹਿਲਾਂ ਵੀ ਕਈ ਅਜਿਹੇ ਮਾਮਲੇ ਆ ਚੁੱਕੇ ਨੇ ਤੇ ਕਈ ਵਾਰ ਹੰਗਾਮਾ ਹੋ ਚੁੱਕਾ ਹੈ। ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਡੀਜ਼ਲ ਦਾ ਸੈਂਪਲ ਭਰ ਲਿਆ ਗਿਆ। ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਵਹੀਕਲ ਦੇ ਵਿੱਚ ਵਹੀਕਲ ਸਟਾਰਟ ਕੀਤੇ ਹੋਏ Petrol Pump ਤੇ ਆਇਆ ਸੀ ਤੇ ਡੀਜ਼ਲ ਪਵਾਉਣ ਤੋਂ ਬਾਅਦ ਇਹ ਸਟਾਰਟ ਨਹੀਂ ਹੋਇਆ ਅਤੇ ਖਰਾਬ ਹੋ ਗਿਆ। ਇਸ ਦੀ ਵਜ੍ਹਾ ਇਹੀ ਰਹੀ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਪੁਲਿਸ ਵੱਲੋਂ ਆ ਕੇ ਹੰਗਾਮੇ ਨੂੰ ਸ਼ਾਂਤ ਕੀਤਾ ਗਿਆ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਸੈਂਪਲ ਭਰੇ ਗਏ।
ਕੀ ਨਾਮ ਹੈ ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ, ਪਿੰਡ ਘੁਮਿਆਰਾ ਦਾ ਵਸਨੀਕ ਹੈ ਜੀ ਮੈਂ।
ਜੀ, ਕੀ ਹੋਇਆ ਕੀ ਹੈ ਵੀਰੇ?
ਇਹ ਆਪਣੇ ਪਿੰਡ ਦਾ ਰੁਲਦੂ ਸਿੰਘ ਨਾਮ ਦਾ ਵਿਅਕਤੀ ਸੀ। ਉਹਨੇ ਆਹ ਰਣਜੀਤ ਫਿਲਿੰਗ ਸਟੇਸ਼ਨ, ਜਿਹੜਾ ਕਿ ਅਕਾਲੀ ਆਗੂ ਆ ਜਿਹੜਾ ਤਜਿੰਦਰ ਸਿੰਘ ਮਿੱਡੂਖੇੜਾ, ਉਹਨਾਂ ਦਾ ਪੰਪ ਹੈ ਇਹ, ਉਹਨਾਂ ਤੋਂ ਡੀਜ਼ਲ ਪਵਾਇਆ ਸੀ। ਉਹ ਪਿੱਛੋਂ ਇਹਨਾਂ ਦੇ ਪਿੰਡ ਹੀ ਮਿੱਡੂਖੇੜਾ ਗੰਢੇ ਵਗੈਰਾ ਵੇਚ ਕੇ ਆਪਦਾ ਗੁਜ਼ਾਰਾ ਕਰਦੇ। ਡੀਜ਼ਲ ਜਦੋਂ ਪਵਾਇਆ, ਪੰਪ ਉਹ ਤੋਂ ਲੈ ਕੇ ਅਤੇ ਜਿਹੜਾ Petrol Pump ਦਾ ਗੇਟ ਆ, ਇੱਥੋਂ ਤੱਕ ਹੀ ਉਹਨਾਂ ਦੀ ਗੱਡੀ, ਮਤਲਬ ਹੀਟਰ ਸੀਗਾ ਜਿਹੜਾ, ਉਹ ਪਹੁੰਚਿਆ, ਇੱਥੇ ਪਹਿਲਾਂ ਬੰਦ ਹੋ ਗਿਆ। ਉਹਨੇ ਪਿੰਡੋਂ ਮਿਸਤਰੀ ਨੂੰ ਸੱਦ ਕੇ ਜਦੋਂ ਦਿਖਾਇਆ ਤਾਂ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਸਾਰਾ ਪਾਣੀ ਆ, ਡੀਜ਼ਲ ਤਾਂ ਕੋਈ ਹੈ ਹੀ ਨਹੀਂ। ਉਹਨੇ 300 ਦਾ ਡੀਜ਼ਲ ਪਵਾਇਆ ਸੀਗਾ।
ਤਾਂ ਹੁਣ ਕੀ ਮੰਗ ਕੀ ਕਰ ਰਹੇ ਹੋ?
ਹੁਣ ਸਾਡੀ ਤਾਂ ਮੰਗ ਇਹ ਹੈ ਜੀ ਪਿੰਡ ਵਾਲਿਆਂ ਦੀ ਵੀ ਇਹ 'ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਕਿਉਂਕਿ ਤਿੰਨ ਚਾਰ ਰੌਲੇ ਪਹਿਲਾਂ ਵੀ ਹੋ ਗਏ।
ਹੂੰ।
ਤਿੰਨ ਚਾਰ ਰੌਲੇ ਐਂ ਹੋ ਗਏ, ਇੱਕ ਵਾਰੀ ਦੋ ਵਾਰੀ ਪਹਿਲਾਂ ਇਹਨਾਂ ਨੇ ਡੀਜ਼ਲ ਘੱਟ ਪਾਇਆ ਸੀ, ਦੋ ਰੌਲੇ ਤਾਂ ਉਹ ਸੀਗੇ।
ਹੂੰ।
ਇਹ ਅਕਾਲੀ ਆਗੂ ਹੋਣ ਕਰਕੇ ਪਿੰਡ ਦੇ ਬੰਦਿਆਂ 'ਤੇ ਦਬਾਅ ਪਾ ਕੇ ਇਹ ਛੇਤੀ ਰਾਜ਼ੀਨਾਮਾ ਕਰ ਜਾਂਦੇ ਆ। ਇੱਕ ਰੌਲਾ ਮੇਰੇ ਲਈ ਦੋਸਤ ਮਿੱਤਰ ਦਾ ਵੀ ਸੀਗਾ।
ਹੂੰ।
ਉਹਦੇ ਵਿੱਚ ਕੀ ਸੀਗਾ, ਇਹਨਾਂ ਦੇ ਜਿਹੜੇ ਇੱਥੇ ਪੰਪ ਦੇ ਉੱਤੇ ਲੱਗਿਆ ਸੀਗਾ ਮੁੰਡਾ ਜਿਹੜਾ ਮਤਲਬ ਡੀਜ਼ਲ ਪਾਉਂਦਾ ਸੀ, ਉਹਨੇ ਕੀ ਕੀਤਾ, ਜਦੋਂ ਉਹਦੇ ਕੋਲੇ ਕ੍ਰੈਡਿਟ ਕਾਰਡ ਦੀ ਐਂਟਰੀ ਮਾਰੀ ਤਾਂ ਉਹਨੇ ਪਾਸਵਰਡ ਦੇਖ ਕੇ ਉਹਨੇ ਆਪਦੀ ਐਂਟਰੀ ਇੱਕ ਵਾਰੀ ਮੰਨ ਲਾ 10,000 ਦੀ ਐਂਟਰੀ ਮਾਰ ਕੇ ਅਤੇ ਆਪ ਕੈਸ਼ ਕੱਢ ਕੇ ਲੈ ਗਿਆ ਉਹ।
ਹੂੰ। ਹੂੰ।
ਹੂੰ।
ਇਸ ਤਰ੍ਹਾਂ ਦਾ ਕੋਈ ਰੌਲਾ ਸੀਗਾ ਮਤਲਬ।
ਇਸ ਤੋਂ ਪਹਿਲਾਂ ਕਾਫੀ ਰੌਲੇ ਹੋਏ ਆ।
ਰੌਲੇ ਬਹੁਤ ਹੋਏ ਆ ਇਹਨਾਂ ਦੇ, ਹੁੰਦਾ ਹੀ ਰਹਿੰਦਾ, 2-3 ਮਹੀਨੇ ਟੱਪਦੇ ਨਹੀਂ ਪਹਿਲਾਂ ਹੋ ਜਾਂਦਾ ਇਹਨਾਂ ਦਾ ਇੱਕ ਅੱਧਾ ਰੌਲਾ, ਹੈ ਨਾ।
ਠੀਕ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮਲੋਟ ਦੇ ਨੇੜੇ ਪਿੰਡ ਘੁਮਿਆਰਾ ਵਿੱਚ ਇੱਕ Petrol Pump ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੋਣ ਦੇ ਦੋਸ਼ ਲਗਾਏ ਗਏ। ਦੱਸ ਦਈਏ ਕਿ ਮਾਮਲਾ ਮਲੋਟ ਦੇ ਨੇੜੇ ਪਿੰਡ ਘੁਮਿਆਰਾ ਦਾ ਹੈ, ਜਿੱਥੇ ਇੱਕ Petrol Pump ਉੱਤੇ ਵਿਅਕਤੀ ਵੱਲੋਂ ਡੀਜ਼ਲ ਪਵਾਇਆ ਗਿਆ। ਵਿਅਕਤੀ ਨੇ ਦੱਸਿਆ ਕਿ ਆਪਣੇ ਵਹੀਕਲ ਵਿੱਚ ਡੀਜ਼ਲ ਪਵਾਇਆ ਤੇ ਬਾਅਦ ਵਿੱਚ ਉਸ ਦਾ ਡੀਜ਼ਲ ਵਹੀਕਲ ਸਟਾਰਟ ਨਹੀਂ ਹੋਇਆ। ਪੀੜਤ ਨੇ ਮਿਸਤਰੀ ਨੂੰ ਉੱਥੇ ਬੁਲਾਇਆ ਤੇ ਮਿਸਤਰੀ ਨੇ ਆ ਕੇ ਜਦੋਂ ਚੈੱਕ ਕੀਤਾ ਤਾਂ ਉਹਨੇ ਦੱਸਿਆ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਇਸ ਤੋਂ ਬਾਅਦ ਪਿੰਡ ਵਾਸੀ ਵੀ ਆ ਗਏ ਅਤੇ ਇਨਸਾਫ ਦੇ ਲਈ ਹੰਗਾਮਾ ਕੀਤਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ Petrol Pump ਉੱਤੇ ਪਹਿਲਾਂ ਵੀ ਕਈ ਅਜਿਹੇ ਮਾਮਲੇ ਆ ਚੁੱਕੇ ਨੇ ਤੇ ਕਈ ਵਾਰ ਹੰਗਾਮਾ ਹੋ ਚੁੱਕਾ ਹੈ। ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਡੀਜ਼ਲ ਦਾ ਸੈਂਪਲ ਭਰ ਲਿਆ ਗਿਆ। ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਵਹੀਕਲ ਦੇ ਵਿੱਚ ਵਹੀਕਲ ਸਟਾਰਟ ਕੀਤੇ ਹੋਏ Petrol Pump ਤੇ ਆਇਆ ਸੀ ਤੇ ਡੀਜ਼ਲ ਪਵਾਉਣ ਤੋਂ ਬਾਅਦ ਇਹ ਸਟਾਰਟ ਨਹੀਂ ਹੋਇਆ ਅਤੇ ਖਰਾਬ ਹੋ ਗਿਆ। ਇਸ ਦੀ ਵਜ੍ਹਾ ਇਹੀ ਰਹੀ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਪੁਲਿਸ ਵੱਲੋਂ ਆ ਕੇ ਹੰਗਾਮੇ ਨੂੰ ਸ਼ਾਂਤ ਕੀਤਾ ਗਿਆ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਸੈਂਪਲ ਭਰੇ ਗਏ।
ਕੀ ਨਾਮ ਹੈ ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ, ਪਿੰਡ ਘੁਮਿਆਰਾ ਦਾ ਵਸਨੀਕ ਹੈ ਜੀ ਮੈਂ।
ਜੀ, ਕੀ ਹੋਇਆ ਕੀ ਹੈ ਵੀਰੇ?
ਇਹ ਆਪਣੇ ਪਿੰਡ ਦਾ ਰੁਲਦੂ ਸਿੰਘ ਨਾਮ ਦਾ ਵਿਅਕਤੀ ਸੀ, ਉਹਨੇ ਆਹ ਰਣਜੀਤ ਫਿਲਿੰਗ ਸਟੇਸ਼ਨ ਜਿਹੜਾ ਕਿ ਅਕਾਲੀ ਆਗੂ ਆ ਜਿਹੜਾ ਤਜਿੰਦਰ ਸਿੰਘ ਮਿੱਡੂਖੇੜਾ, ਉਹਨਾਂ ਦਾ ਪੰਪ ਹੈ ਇਹ, ਉਹਨਾਂ ਤੋਂ ਡੀਜ਼ਲ ਪਵਾਇਆ ਸੀ। ਉਹ ਪਿੱਛੋਂ ਇਹਨਾਂ ਦੇ ਪਿੰਡ ਹੀ ਮਿੱਡੂਖੇੜਾ ਗੰਢੇ ਵਗੈਰਾ ਵੇਚ ਕੇ ਆਪਦਾ ਗੁਜ਼ਾਰਾ ਕਰਦੇ। ਡੀਜ਼ਲ ਜਦੋਂ ਪਵਾਇਆ ਪੰਪ ਉਹ ਤੋਂ ਲੈ ਕੇ ਅਤੇ ਜਿਹੜਾ Petrol Pump ਦਾ ਗੇਟ ਆ ਇੱਥੋਂ ਤੱਕ ਹੀ ਉਹਨਾਂ ਦੀ ਗੱਡੀ ਮਤਲਬ ਹੀਟਰ ਸੀਗਾ ਜਿਹੜਾ ਉਹ ਪਹੁੰਚਿਆ, ਇੱਥੇ ਪਹਿਲਾਂ ਬੰਦ ਹੋ ਗਿਆ। ਉਹਨੇ ਪਿੰਡੋਂ ਮਿਸਤਰੀ ਨੂੰ ਸੱਦ ਕੇ ਜਦੋਂ ਦਿਖਾਇਆ ਤਾਂ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਸਾਰਾ ਪਾਣੀ ਆ, ਡੀਜ਼ਲ ਤਾਂ ਕੋਈ ਹੈ ਹੀ ਨਹੀਂ। ਉਹਨੇ 300 ਦਾ ਡੀਜ਼ਲ ਪਵਾਇਆ ਸੀਗਾ।
ਤਾਂ ਹੁਣ ਕੀ ਮੰਗ ਕੀ ਕਰ ਰਹੇ ਹੋ?
ਹੁਣ ਸਾਡੀ ਤਾਂ ਮੰਗ ਇਹ ਹੈ ਜੀ ਪਿੰਡ ਵਾਲਿਆਂ ਦੀ ਵੀ ਇਹ 'ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਕਿਉਂਕਿ 3-4 ਰੌਲੇ ਪਹਿਲਾਂ ਵੀ ਹੋ ਗਏ, 3-4 ਰੌਲੇ ਆਏ ਹੋ ਗਏ।
ਹੂੰ।
ਇੱਕ ਵਾਰੀ ਦੋ ਵਾਰੀ ਪਹਿਲਾਂ ਇਹਨਾਂ ਨੇ ਡੀਜ਼ਲ ਘੱਟ ਪਾਇਆ ਸੀ, ਦੋ ਰੌਲੇ ਤਾਂ ਉਹ ਸੀਗੇ।
ਹੂੰ।
ਇਹ ਅਕਾਲੀ ਆਗੂ ਹੋਣ ਕਰਕੇ ਪਿੰਡ ਦੇ ਬੰਦਿਆਂ 'ਤੇ ਦਬਾਅ ਪਾ ਕੇ ਇਹ ਛੇਤੀ ਰਾਜੀਨਾਮਾ ਕਰ ਜਾਂਦੇ ਆ। ਇੱਕ ਰੌਲਾ ਮੇਰੇ ਲਈ ਦੋਸਤ ਮਿੱਤਰ ਦਾ ਵੀ ਸੀਗਾ।
ਹੂੰ।
ਉਹਦੇ ਵਿੱਚ ਕੀ ਸੀਗਾ, ਇਹਨਾਂ ਦੇ ਜਿਹੜੇ ਇੱਥੇ ਪੰਪ ਦੇ ਉੱਤੇ ਲੱਗਿਆ ਸੀਗਾ ਮੁੰਡਾ ਜਿਹੜਾ ਮਤਲਬ ਡੀਜ਼ਲ ਪਾਉਂਦਾ ਸੀ, ਉਹਨੇ ਕੀ ਕੀਤਾ, ਜਦੋਂ ਉਹਦੇ ਕੋਲੇ ਕ੍ਰੈਡਿਟ ਕਾਰਡ ਦੀ ਐਂਟਰੀ ਮਾਰੀ ਤਾਂ ਉਹਨੇ ਪਾਸਵਰਡ ਦੇਖ ਕੇ ਉਹਨੇ ਆਪਦੀ ਐਂਟਰੀ ਇੱਕ ਵਾਰੀ ਮੰਨ ਲਾ 10,000 ਦੀ ਐਂਟਰੀ ਮਾਰ ਕੇ ਅਤੇ ਆਪ ਕੈਸ਼ ਕੱਢ ਕੇ ਲੈ ਗਿਆ ਉਹ।
ਹੂੰ। ਹੂੰ।
ਹੂੰ।
ਇਸ ਤਰ੍ਹਾਂ ਦਾ ਕੋਈ ਰੌਲਾ ਸੀਗਾ ਮਤਲਬ।
ਇਸ ਤੋਂ ਪਹਿਲਾਂ ਕਾਫੀ ਰੌਲੇ ਹੋਏ ਆ।
ਰੌਲੇ ਬਹੁਤ ਹੋਏ ਆ ਇਹਨਾਂ ਦੇ, ਹੁੰਦਾ ਹੀ ਰਹਿੰਦਾ, 2-3 ਮਹੀਨੇ ਟੱਪਦੇ ਨਹੀਂ ਪਹਿਲਾਂ ਹੋ ਜਾਂਦਾ ਇਹਨਾਂ ਦਾ ਇੱਕ ਅੱਧਾ ਰੌਲਾ, ਹੈ ਨਾ।
ਠੀਕ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮਲੋਟ ਦੇ ਨੇੜੇ ਪਿੰਡ ਘੁਮਿਆਰਾ ਵਿੱਚ ਇੱਕ Petrol Pump ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੋਣ ਦੇ ਦੋਸ਼ ਲਗਾਏ ਗਏ। ਦੱਸ ਦਈਏ ਕਿ ਮਾਮਲਾ ਮਲੋਟ ਦੇ ਨੇੜੇ ਪਿੰਡ ਘੁਮਿਆਰਾ ਦਾ ਹੈ, ਜਿੱਥੇ ਇੱਕ Petrol Pump ਉੱਤੇ ਵਿਅਕਤੀ ਵੱਲੋਂ ਡੀਜ਼ਲ ਪਵਾਇਆ ਗਿਆ। ਵਿਅਕਤੀ ਨੇ ਦੱਸਿਆ ਕਿ ਆਪਣੇ ਵਹੀਕਲ ਵਿੱਚ ਡੀਜ਼ਲ ਪਵਾਇਆ ਤੇ ਬਾਅਦ ਵਿੱਚ ਉਸ ਦਾ ਡੀਜ਼ਲ ਵਹੀਕਲ ਸਟਾਰਟ ਨਹੀਂ ਹੋਇਆ। ਪੀੜਤ ਨੇ ਮਿਸਤਰੀ ਨੂੰ ਉੱਥੇ ਬੁਲਾਇਆ ਤੇ ਮਿਸਤਰੀ ਨੇ ਆ ਕੇ ਜਦੋਂ ਚੈੱਕ ਕੀਤਾ ਤਾਂ ਉਹਨੇ ਦੱਸਿਆ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਇਸ ਤੋਂ ਬਾਅਦ ਪਿੰਡ ਵਾਸੀ ਵੀ ਆ ਗਏ ਅਤੇ ਇਨਸਾਫ ਦੇ ਲਈ ਹੰਗਾਮਾ ਕੀਤਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ Petrol Pump ਤੇ ਪਹਿਲਾਂ ਵੀ ਕਈ ਅਜਿਹੇ ਮਾਮਲੇ ਆ ਚੁੱਕੇ ਨੇ ਤੇ ਕਈ ਵਾਰ ਹੰਗਾਮਾ ਹੋ ਚੁੱਕਾ ਹੈ। ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਡੀਜ਼ਲ ਦਾ ਸੈਂਪਲ ਭਰ ਲਿਆ ਗਿਆ। ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਵਹੀਕਲ ਦੇ ਵਿੱਚ ਵਹੀਕਲ ਸਟਾਰਟ ਕੀਤੇ ਹੋਏ Petrol Pump ਤੇ ਆਇਆ ਸੀ ਤੇ ਡੀਜ਼ਲ ਪਾਉਣ ਤੋਂ ਬਾਅਦ ਇਹ ਸਟਾਰਟ ਨਹੀਂ ਹੋਇਆ ਅਤੇ ਖਰਾਬ ਹੋ ਗਿਆ। ਇਸ ਦੀ ਵਜ੍ਹਾ ਇਹੀ ਰਹੀ ਕਿ ਡੀਜ਼ਲ ਦੇ ਵਿੱਚ ਪਾਣੀ ਮਿਕਸ ਹੈ। ਪੁਲਿਸ ਵੱਲੋਂ ਆ ਕੇ ਹੰਗਾਮੇ ਨੂੰ ਸ਼ਾਂਤ ਕੀਤਾ ਗਿਆ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਸੈਂਪਲ ਭਰੇ ਗਏ।
ਕੀ ਨਾਮ ਹੈ ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ, ਪਿੰਡ ਘੁਮਿਆਰਾ ਦਾ ਵਸਨੀਕ ਹੈ ਜੀ ਮੈਂ।
ਜੀ, ਕੀ ਹੋਇਆ ਕੀ ਹੈ ਵੀਰੇ?
ਇਹ ਆਪਣੇ ਪਿੰਡ ਦਾ ਰੁਲਦੂ ਸਿੰਘ ਨਾਮ ਦਾ ਵਿਅਕਤੀ ਸੀ, ਉਹਨੇ ਆਹ ਰਣਜੀਤ ਫਿਲਿੰਗ ਸਟੇਸ਼ਨ ਜਿਹੜਾ ਕਿ ਅਕਾਲੀ ਆਗੂ ਆ ਜਿਹੜਾ ਤਜਿੰਦਰ ਸਿੰਘ ਮਿੱਡੂਖੇੜਾ, ਉਹਨਾਂ ਦਾ ਪੰਪ ਹੈ ਇਹ, ਉਹਨਾਂ ਤੋਂ ਡੀਜ਼ਲ ਪਵਾਇਆ ਸੀ। ਉਹ ਪਿੱਛੋਂ ਇਹਨਾਂ ਦੇ ਪਿੰਡ ਹੀ ਮਿੱਡੂਖੇੜਾ ਗੰਢੇ ਵਗੈਰਾ ਵੇਚ ਕੇ ਆਪਦਾ ਗੁਜ਼ਾਰਾ ਕਰਦੇ। ਡੀਜ਼ਲ ਜਦੋਂ ਪਵਾਇਆ ਪੰਪ ਉਹ ਤੋਂ ਲੈ ਕੇ ਅਤੇ ਜਿਹੜਾ Petrol Pump ਦਾ ਗੇਟ ਆ ਇੱਥੋਂ ਤੱਕ ਹੀ ਉਹਨਾਂ ਦੀ ਗੱਡੀ ਮਤਲਬ ਹੀਟਰ ਸੀਗਾ ਜਿਹੜਾ ਉਹ ਪਹੁੰਚਿਆ, ਇੱਥੇ ਪਹਿਲਾਂ ਬੰਦ ਹੋ ਗਿਆ। ਉਹਨੇ ਪਿੰਡੋਂ ਮਿਸਤਰੀ ਨੂੰ ਸੱਦ ਕੇ ਜਦੋਂ ਦਿਖਾਇਆ ਤਾਂ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਸਾਰਾ ਪਾਣੀ ਆ, ਡੀਜ਼ਲ ਤਾਂ ਕੋਈ ਹੈ ਹੀ ਨਹੀਂ। ਉਹਨੇ 300 ਦਾ ਡੀਜ਼ਲ ਪਵਾਇਆ ਸੀਗਾ।
ਤਾਂ ਹੁਣ ਕੀ ਮੰਗ ਕੀ ਕਰ ਰਹੇ ਹੋ?
ਹੁਣ ਸਾਡੀ ਤਾਂ ਮੰਗ ਇਹ ਹੈ ਜੀ ਪਿੰਡ ਵਾਲਿਆਂ ਦੀ ਵੀ ਇਹ 'ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਕਿਉਂਕਿ 3-4 ਰੌਲੇ ਪਹਿਲਾਂ ਵੀ ਹੋ ਗਏ, 3-4 ਰੌਲੇ ਆਏ ਹੋ ਗਏ।
ਹੂੰ।
ਇੱਕ ਵਾਰੀ ਦੋ ਵਾਰੀ ਪਹਿਲਾਂ ਇਹਨਾਂ ਨੇ ਡੀਜ਼ਲ ਘੱਟ ਪਾਇਆ ਸੀ, ਦੋ ਰੌਲੇ ਤਾਂ ਉਹ ਸੀਗੇ।
ਹੂੰ।
ਇਹ ਅਕਾਲੀ ਆਗੂ ਹੋਣ ਕਰਕੇ ਪਿੰਡ ਦੇ ਬੰਦਿਆਂ 'ਤੇ ਦਬਾਅ ਪਾ ਕੇ ਇਹ ਛੇਤੀ ਰਾਜ਼ੀਨਾਮਾ ਕਰ ਜਾਂਦੇ ਆ। ਇੱਕ ਰੌਲਾ ਮੇਰੇ ਲਈ ਦੋਸਤ ਮਿੱਤਰ ਦਾ ਵੀ ਸੀਗਾ।
ਹੂੰ।
ਉਹਦੇ ਵਿੱਚ ਕੀ ਸੀਗਾ, ਇਹਨਾਂ ਦੇ ਜਿਹੜੇ ਇੱਥੇ ਪੰਪ ਦੇ ਉੱਤੇ ਲੱਗਿਆ ਸੀਗਾ ਮੁੰਡਾ ਜਿਹੜਾ ਮਤਲਬ ਡੀਜ਼ਲ ਪਾਉਂਦਾ ਸੀ, ਉਹਨੇ ਕੀ ਕੀਤਾ, ਜਦੋਂ ਉਹਦੇ ਕੋਲੇ ਕ੍ਰੈਡਿਟ ਕਾਰਡ ਦੀ ਐਂਟਰੀ ਮਾਰੀ ਤਾਂ ਉਹਨੇ ਪਾਸਵਰਡ ਦੇਖ ਕੇ ਉਹਨੇ ਆਪਦੀ ਐਂਟਰੀ ਇੱਕ ਵਾਰੀ ਮੰਨ ਲਾ 10,000 ਦੀ ਐਂਟਰੀ ਮਾਰ ਕੇ ਅਤੇ ਆਪ ਕੈਸ਼ ਕੱਢ ਕੇ ਲੈ ਗਿਆ ਉਹ।
ਹੂੰ। ਹੂੰ।
ਇਸ ਤਰ੍ਹਾਂ ਦਾ ਕੋਈ ਰੌਲਾ ਸੀਗਾ ਮਤਲਬ।
ਹੂੰ। ਇਸ ਤੋਂ ਪਹਿਲਾਂ ਕਾਫੀ ਰੌਲੇ ਹੋਏ ਆ।
ਰੌਲੇ ਬਹੁਤ ਹੋਏ ਆ ਇਹਨਾਂ ਦੇ, ਹੁੰਦਾ ਹੀ ਰਹਿੰਦਾ, 2-3 ਮਹੀਨੇ ਟੱਪਦੇ ਨਹੀਂ ਪਹਿਲਾਂ ਹੋ ਜਾਂਦਾ ਇਹਨਾਂ ਦਾ ਇੱਕ ਅੱਧਾ ਰੌਲਾ, ਹੈ ਨਾ।
ਠੀਕ।